ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਤਸਵੀਰਾਂ ਅਗੰਮਪੁਰ ਜ਼ੋਨ ਦੀਆਂ ਦਿਖਾ ਰਹੇ ਹਾਂ, ਜਿੱਥੇ ਹੁਣ ਵੀ ਧੜੱਲੇ ਨਾਲ ਮਾਈਨਿੰਗ ਜਿਹੜੀ ਹੈ ਚੱਲ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਰਾਤ ਨੂੰ ਸ਼ਖਸ ਦੇ ਵੱਲੋਂ ਵੀਡੀਓ ਬਣਾਈ ਗਈ ਤੇ ਜਿਸ ਦੇ ਵਿੱਚ ਉਸ ਦੇ ਵੱਲੋਂ ਜਨਤਕ ਕੀਤਾ ਗਿਆ ਕਿ ਇਸ ਰਾਤ ਦੇ ਹਨੇਰੇ ਦੇ ਵਿੱਚ ਹਲੇ ਵੀ ਮਾਈਨਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਹੈਰਾਨੀ ਦੀ ਗੱਲ ਇਹ ਹੈ, ਕੁਝ ਦਿਨ ਪਹਿਲਾਂ ਮੰਤਰੀ, ਹਲਕਾ ਵਿਧਾਇਕ ਬਿਲਕੁਲ ਇਸ ਤੋਂ ਕੁਝ ਕੁ ਮੀਟਰ ਦੂਰੀ ਦੇ ਉੱਤੇ ਇੱਕ ਸ਼ੈੱਡ ਦਾ ਉਦਘਾਟਨ ਕਰਕੇ ਗਏ ਤੇ ਉਸਦੀ ਕੁਝ ਮੀਟਰ ਦੀ ਦੂਰੀ ਦੇ ਉੱਤੇ ਇਹ ਮਾਈਨਿੰਗ ਹਲੇ ਵੀ ਲਗਾਤਾਰ ਉਸੇ ਤਰ੍ਹਾਂ ਚੱਲ ਰਹੀ ਹੈ। ਕਿੰਨਾ ਚੰਗਾ ਹੁੰਦਾ ਜੇਕਰ ਵਿਧਾਇਕ ਮੰਤਰੀ ਸਾਹਿਬ ਕੁਝ ਕੁ ਮੀਟਰ ਅੱਗੇ ਜਾ ਕੇ ਇਹ ਜਗ੍ਹਾ ਦਾ ਵੀ ਨਾਲ ਨਿਰੀਖਣ ਕਰ ਲੈਂਦੇ, ਤਾਂ ਸ਼ਾਇਦ ਇਸ ਜਗ੍ਹਾ ਦਾ ਘਾਣ ਹੋਣੋਂ ਜਿਹੜਾ ਇਹ ਬਚ ਜਾਂਦਾ ਹੈ। ਪਰ ਇੰਨਾ ਸਮਾਂ ਸ਼ਾਇਦ ਨਹੀਂ ਸੀ, ਪਰ ਲੋਕਾਂ ਦਾ ਜਿਹੜਾ ਘਾਣ ਲਗਾਤਾਰ ਉਸੇ ਤਰ੍ਹਾਂ ਹੋ ਰਿਹਾ ਤੇ ਰਾਤ ਨੂੰ ਲੋਕ ਡਰ ਡਰ ਕੇ ਵੀਡੀਓ ਬਣਾ ਕੇ ਭੇਜ ਰਹੇ ਨੇ ਤੇ ਜਿਸ ਦੇ ਵਿੱਚ ਸਾਰਾ ਕੁਝ ਜਨਤਕ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਸੁਣਾਵਾਂਗੇ ਵੀਡੀਓ ਬਣਾਉਣ ਵਾਲੇ ਨੇ ਕੀ ਕੀ ਨਾਮ ਵੀ ਲਏ ਤੇ ਕੀ ਕੀ ਕਿਹਾ, ਤੁਹਾਨੂੰ ਸਾਰੀ ਚੀਜ਼ਾਂ ਸੁਣਾਵਾਂਗੇ ਤੇ ਕਿੱਥੇ ਮਾਈਨਿੰਗ ਚੱਲ ਰਹੀ ਹੈ ਪੂਰਾ ਪ੍ਰੋਪਰ ਦੱਸਿਆ। ਪਰ ਰਾਤ ਦੇ ਹਨੇਰੇ ਦੇ ਵਿੱਚ ਇਹ ਮਾਈਨਿੰਗ ਕਰਨ ਦੇ ਲਈ ਗਏ ਨੇ, ਇਹ ਕਿਸ ਤਰ੍ਹਾਂ ਮਾਈਨਿੰਗ ਕਰ ਰਹੇ ਨੇ। ਹੁਣ ਇਹ ਨਾ ਕਹਿ ਦਿਓ ਕਿ ਰਾਤ ਨੂੰ ਅਸੀਂ ਘੁੰਮਣ ਫਿਰਨ, ਸੈਰ ਕਰਨ ਦੇ ਲਈ ਗਏ ਸੀ ਸਤਲੁਜ ਦਰਿਆ ਦੇ ਵਿੱਚ, ਕਿਉਂਕਿ ਦਿਨੇ ਸਮਾਂ ਨਹੀਂ ਮਿਲਦਾ, ਦਿਨੇ ਟਾਈਮ ਨਹੀਂ ਲੱਗਦਾ ਤੇ ਰਾਤ ਨੂੰ ਆਪਾਂ ਸੈਰ ਕਰਨ ਦੇ ਲਈ ਗਏ ਸੀ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਲਿਓ ਤੇ ਸੁਣ ਲਿਓ, ਵੀਡੀਓ ਦੇਖ ਕੇ ਅੰਦਾਜ਼ਾ ਲਗਾ ਲਿਓ ਕਿ ਜਿਸ ਕੀ ਲਾਠੀ ਉਸ ਕੀ ਭੈਂਸ, ਇਹ ਕਹਾਵਤ ਸੱਚ ਹੁੰਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ। ਪੂਰਾ ਕਮੈਂਟ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ 25/4/2025। ਅੱਜ ਮੈਨੂੰ ਅਗੰਮਪੁਰ ਜ਼ੋਨ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਜਿਹੜੇ ਨਿੱਤ ਮਾਈਨਿੰਗ ਦੇ ਖਿਲਾਫ ਪੋਸਟਾਂ ਪਾਉਂਦੇ, ਕਮੈਂਟ ਕਰਦੇ, ਇਹ ਮਸ਼ੀਨਾਂ ਉਹਨਾਂ ਦੀ ਜ਼ਮੀਨ ਦੇ ਵਿੱਚ ਲੱਗੀਆਂ ਹੋਈਆਂ। ਦਲਤ ਦੀ ਮਸ਼ੀਨ ਦੇ ਨਾਲ ਗੱਡੀਆਂ ਭਰ ਹੋ ਰਹੀਆਂ। ਆਹ ਦੇਖੋ, ਗੱਡੀਆਂ ਭਰ ਭਰ ਕੇ ਬਾਹਰ ਨਿਕਲ ਰਹੀਆਂ। ਆਹ ਗੱਡੀ ਭਰੀ ਜੀ, ਆਹ ਮਸ਼ੀਨਾਂ ਨੇ ਭਰੀ, ਇੱਕ ਉਹ ਮਸ਼ੀਨ ਲੱਗੀ ਵੀ ਹੈ। ਉਰੇ ਮੇਲਾ ਲੱਗਿਆ ਹੋਇਆ ਐਨ ਪੂਰਾ। ਤੁਹਾਨੂੰ ਮੈਂ ਗੱਡੀਆਂ ਦੀ ਲਾਈਟਾਂ ਵੀ ਦਿਖਾ ਦਿੰਦਾ। ਆਹ ਦੇਖੋ, ਭਰ ਕੇ ਜਿਹੜੀ ਗੱਡੀ ਆਈ ਹੈ, ਆਹ ਗੱਡੀ ਦੀ ਲਾਈਟ ਬਲ ਰਹੀ ਹੈ ਤੇ ਉਹ ਮਸ਼ੀਨਾਂ ਨੇ ਇਹਨੂੰ ਗੱਡੀ ਨੂੰ ਭਰਿਆ। ਉਰੇ ਜ਼ੋਨ ਦੇ ਵਿੱਚ ਪੂਰਾ ਐਨ ਮੇਲਾ ਲੱਗਿਆ ਪਿਆ, ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਗੱਡੀਆਂ ਦੇ ਨਾਲ। ਦੇਖੋ, ਲਾਈਟਾਂ ਹੀ ਲਾਈਟਾਂ ਚਮਕ ਰਹੀਆਂ। ਜੰਗਲ 'ਚ ਮੰਗਲ ਲਾਏ ਪਏ ਆ ਇਹਨਾਂ ਨੇ। ਜਦੋਂ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਉੱਥੇ ਮਾਈਨਿੰਗ ਹੁੰਦੀ ਹੈ, ਦੇਖੋ ਆਹ ਮੇਰੇ ਕੋਲ ਤੇ ਗੱਡੀ ਲੰਘ ਚੱਲੀ, ਇਹ ਵੀ ਭਰਨ ਵਾਸਤੇ ਜਾ ਰਹੀ ਹੈ। ਇਹ ਗੱਡੀ ਉਰੇ ਫਸ ਗਈ, ਮੈਨੂੰ ਲੱਗਦਾ ਕੋਈ ਦਿੱਕਤ ਹੋ ਗਈ, ਇਹਦਾ ਸਮਾਂ ਪਤਾ ਨਹੀਂ ਕਿੱਦਾਂ ਦਾ ਹੈ। ਜਦੋਂ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਉਰੇ ਮਾਈਨਿੰਗ ਹੁੰਦੀ ਹੈ, ਪ੍ਰਸ਼ਾਸਨ ਸਾਨੂੰ ਕਹਿੰਦਾ ਕਿ ਮੈਨੂੰ ਸਬੂਤ ਲਿਆ ਕੇ ਦਿਓ, ਮੈਂ ਫੇਰ ਕਾਰਵਾਈ ਕਰੂੰਗਾ। ਦੇਖੋ ਹੁਣ ਪ੍ਰਸ਼ਾਸਨ ਇਹਨਾਂ ਤੇ ਕਿੰਨੀ ਕਾਰਵਾਈ ਕਰਦਾ। ਆਦ ਦੀ ਜ਼ਮੀਨ ਦੇ ਵਿੱਚ ਇਹ ਮਸ਼ੀਨਾਂ ਚੱਲ ਰਹੀਆਂ, ਜਗ੍ਹਾ ਪੱਟ ਰਹੇ ਹੈ।
ਦੇਖੋ, ਇਹ ਕਿੰਨੀ ਦੂਰ ਤੱਕ ਲਾਈਟਾਂ ਹੀ ਲਾਈਟਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣੀਆਂ। ਉਹ ਦੇਖੋ, ਗੱਡੀਆਂ ਭਰ ਭਰ ਕੇ ਨਿਕਲ ਰਹੀਆਂ, ਜਾ ਰਹੀਆਂ, ਆ ਰਹੀਆਂ, ਲਾਈਟਾਂ ਜਗਮਗਾ ਰਹੀਆਂ।